ਆ ਜਿਹੜੇ ਇੰਡੀਆ ਵਾਲੇ ਨਾ ਪਾਕਿਸਤਾਨ ਵਾਲੇ ਅਰਸ਼ਦ ਨਦੀਮ ਜੱਟ ਦਾ ਮਜ਼ਾਕ ਉਡਾਉਂਦੇ ਆ, ਮੈਂ ਤੁਹਾਨੂੰ ਇੱਕ ਗੱਲ ਦੱਸ ਦੇ ਦੇਣੀ ਦੇਣੀ ਚਾਹੁੰਦਾ, ਉਹ ਬੰਦਾ ਬਾਈ ਡਿਪੈਂਡ ਕਰਦਾ ਸੀ ਗੋਲਡ ਮੈਡਲ, ਤਾਂਹੀਓ ਉਹਦੇ ਕੋਲੇ ਗਿਆ। ਬਾਕੀ ਤੁਸੀਂ ਉਹ ਵੀ ਜੱਟ ਹੈਗਾ ਤੇ ਲੈਂਚ ਲਹਿੰਦੇ ਪੰਜਾਬ ਦਾ ਹੀਰਾ ਮੁੰਡਾ ਗਾ ਤੇ ਉਹਦੀ ਸਪੋਰਟ ਦੱਬ ਕੇ ਕਰਨੀ ਆ ਤੇ ਕਰਦੇ ਰਵਾਂਗੇ। ਆਹ ਵੀਡੀਓ ਦੇਖੋ ਵੀ ਕਿਉਂ ਉਹ ਡਿਪੈਂਡ ਕਰਦਾ ਸੀ ਗੋਲਡ ਮੈਡਲ।
ਤੰਨਵੇਂ ਜੇ ਕਰੇਗਾ ਤਰੱਕੀ ਪੁੱਤ ਹੇਟ ਮਿਲੂਗੀ। ਆਓ ਲੋਕ ਵੱਟੇ ਮਾਰਦੇ ਆ ਭਰੇ ਰੁੱਖਾਂ ਤੇ, ਮਿੰਟਾਂ ਵਿੱਚ ਪਹੁੰਚ ਜਾਂਦੇ ਮਾਵਾਂ ਕੁੱਖਾਂ ਤੇ। ਕੌਣ ਕੁੱਤਾ ਕੌਣ ਦੱਲਾ ਕੰਜਰ ਐ ਕੌਣ ਇੱਥੇ ਸਰਟੀਫਿਕੇਟ ਦੇਣ ਫੇਸਬੁੱਕਾਂ ਤੇ। ਲੀਡਰ ਬਣਾਉਣ ਦੇ ਕੇ ਆਟਾ ਇਹਨਾਂ ਨੂੰ, ਵੋਟਾਂ ਲੈ ਕੇ ਮਾਰਦੇ ਚਪਾਟਾਂ ਇਹਨਾਂ ਨੂੰ। ਪਤਾ ਨਹੀਂ ਜ਼ਮੀਰ ਉਦੋਂ ਕਿੱਥੇ ਹੁੰਦੀ ਐ, ਸਾਲੇ ਬੋਲਦੇ ਨਹੀਂ ਸ਼ਰਮ ਦਾ ਘਾਟਾ ਇਹਨਾਂ ਨੂੰ। ਦੇਖਦੇ ਨੂੰ ਦੇਣ ਲੋਕ ਤਾੜੀ ਰੱਖ ਕੇ, ਹੋ ਕੱਢਦੇ ਕੀ ਗਾਲਾਂ ਇੱਥੇ ਦਾੜ੍ਹੀ ਰੱਖ ਕੇ। ਹੋ ਤੇਰੀ ਅਤੇ ਉਹਦੀ ਮਾਂ ਚ ਫਰਕ ਐ ਕੀ?
World champion
ਹੋ ਤੁੱਕੀ ਟਿੱਕੀ ਪੂਰੀ ਠੋਕ ਠੋਕ ਰੱਖਦਾ, ਡੇਂਜਰ ਤੇ ਜਾਨਲੇਵਾ ਸ਼ੌਂਕ ਰੱਖਦਾ। ਪੂਰੀ ਫੁੱਟ ਦੀ ਬਣਾ ਕੇ ਐ ਮੰਡੀਰ ਖੜਦੀ, ਡੱਬ ਵਿੱਚ ਭਰ ਕੇ ਗਲੌਕ ਰੱਖਦਾ। ਤੁੱਕੀ ਟਿੱਕੀ ਪੂਰੀ ਠੋਕ ਠੋਕ ਰੱਖਦਾ, ਡੇਂਜਰ ਤੇ ਜਾਨਲੇਵਾ ਸ਼ੌਂਕ ਰੱਖਦਾ। ਪੂਰੀ ਫੁੱਟ ਦੀ ਬਣਾ ਕੇ ਐ ਮੰਡੀਰ ਖੜਦੀ, ਡੱਬ ਵਿੱਚ ਭਰ ਕੇ ਗਲੌਕ ਰੱਖਦਾ। ਹੋ ਖੂਨ ਨੂੰ ਦਲੇਰੀ ਰਹਿੰਦੀ ਪੰਪ ਕਰਦੀ, ਲੋ ਰਾਈਡਰ ਸੜਕੀ ਉੱਤੇ ਜੰਪ ਕਰਦੀ, ਅੱਲ੍ਹੜਾਂ ਦੇ ਸੀਨੇ ਠਾਰਦੀ ਆ। ਆਓ ਸਿਰ ਉੱਤੋਂ ਲੰਘਣ ਫਲਾਈ ਕਰਕੇ, ਉੱਚੀਆਂ ਨੇ ਗੱਲਾਂ ਤੇਰੇ ਯਾਰ ਦੀਆਂ, ਉੱਚੀਆਂ ਨੇ ਗੱਲਾਂ ਤੇਰੇ ਯਾਰ ਦੀਆਂ, ਉੱਚੀਆਂ ਨੇ ਗੱਲਾਂ ਤੇਰੇ।